ਇਹ ਸਾਡੇ ਉੱਤੇ ਇਸ ਵੇਲੇ ਬਹੁਤ ਵੱਡੀ ਗਿਣਤੀ ਵਿੱਚ ਛਾਇਆ ਹੋਇਆ ਹੈ। ਸੋ ਇਸ ਦੇ ਬਾਬਤ ਸੰਗਤਾਂ ਅੰਦਰ ਜਾਗਰੂਕਤਾ ਪੈਦਾ ਕਰਨ ਵਾਸਤੇ ਇਹ ਜਿਹੜਾ ਉਪਰਾਲਾ ਹੈ, ਇਹ ਆਰੰਭ ਕੀਤਾ ਗਿਆ ਹੈ। ਜੇ ਡੇਰਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਇਸ ਸਮੇਂ ਹਰੇਕ ਪਿੰਡ ਦੇ ਅੰਦਰ ਕੋਈ ਨਾ ਕੋਈ ਡੇਰਾ ਹੈ। ਨਸ਼ੇ ਵੀ ਹਰੇਕ ਘਰ ਤੱਕ ਪਹੁੰਚ ਚੁੱਕੇ ਨੇ। ਜੇ ਇਸ ਘਰ ਨਹੀਂ ਤਾਂ ਨਾਲ ਦੇ ਘਰ ਜ਼ਰੂਰ ਉਹ ਜਿਹੜੀ ਨਸ਼ਿਆਂ ਦੀ ਅੱਗ ਹੈ ਉਹ ਪਹੁੰਚ ਚੁੱਕੀ ਹੈ। ਇਸੇ ਤਰ੍ਹਾਂ ਜਿਹੜਾ ਪਖੰਡ ਹੈ ਉਹ ਆਲੇ ਦੁਆਲੇ ਆਸੇ-ਪਾਸੇ ਹਰ ਥਾਂ ਤੇ ਵੇਖਿਆ ਜਾ ਸਕਦਾ ਹੈ। ਅਸੀਂ ਸਤਿਗੁਰੂ ਜੀ ਦੇ ਕੋਲ ਆਉਂਦੇ ਤਾਂ ਜ਼ਰੂਰ ਹਾਂ, ਪਰ ਜੇ ਸਾਡੇ ਕੋਲ ਸਤਿਗੁਰੂ ਜੀ ਦੀ ਮੱਤ ਹੋਵੇ ਤਾਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ। ਗੁਰਦੇਵ ਜੀ ਦੇ ਕੋਲ ਜਦੋਂ ਆਣ ਕੇ ਅਸੀਂ ਜੁੜਦੇ ਹਾਂ, ਬੈਠਦੇ ਹਾਂ, ਤਾਂ ਕੇਵਲ ਸਰੀਰ ਦਾ ਇੱਥੇ ਆ ਜਾਣਾ ਹੀ ਸਤਿਗੁਰੂ ਜੀ ਕਹਿੰਦੇ ਨੇ ਕਿ ਬਹੁਤਾ ਲਾਭਦਾਇਕ ਨਹੀਂ, ਜਿੰਨੀ ਦੇਰ ਤੱਕ ਸਾਡਾ ਇੱਥੇ ਮਨ ਹਾਜ਼ਰ ਨਹੀਂ ਹੁੰਦਾ। ਜਿਵੇਂ ਸਕੂਲ ਦੇ ਅੰਦਰ ਬੱਚਾ ਕਲਾਸ ਵਿੱਚ ਜਾ ਕੇ ਬੈਠ ਜਾਵੇ, ਜੋ ਟੀਚਰ ਪੜ੍ਹਾ ਰਿਹਾ ਹੈ ਉਹ ਤਾਂ ਬੱਚਿਆਂ ਨੂੰ ਇਮਾਨਦਾਰੀ ਦੇ ਨਾਲ ਸਬਕ ਦੇ ਰਿਹਾ, ਯਾਦ ਕਰਵਾ ਰਿਹਾ, ਪਰ ਜਿਹੜਾ ਪੜ੍ਹਨ ਵਾਲਾ ਬੱਚਾ ਹੈ ਉਹ ਉੱਥੇ ਆਪਣੇ ਧਿਆਨ ਦੇ ਅੰਦਰ ਮਸਤ ਹੋਇਆ ਪਿੱਛੇ ਬੈਠਾ ਅਧਿਆਪਕ ਦੀ ਕੋਈ ਨਕਲ ਬਣਾ ਰਿਹਾ ਹੈ, ਕੋਈ ਕਾਗਜ਼ ਦੇ ਉੱਪਰ ਚਿੱਤਰ ਬਣਾਈ ਜਾਵੇ, ਉਸ ਪਾਸੇ ਉਹਦਾ ਧਿਆਨ ਕੇਂਦਰਿਤ ਨਾ ਹੋਵੇ ਤਾਂ ਉਹ ਬੱਚਾ ਕਦੇ ਵੀ ਪਾਸ ਨਹੀਂ ਹੋ ਸਕਦਾ ਤੇ ਉਹ ਬੱਚਾ ਕਲਾਸ ਵਿੱਚ ਬੈਠਾ ਹੋਇਆ ਵੀ ਗੈਰ ਹਾਜ਼ਰ ਮੰਨਿਆ ਜਾਵੇਗਾ। ਇਸੇ ਤਰ੍ਹਾਂ ਅਸੀਂ ਜਦੋਂ ਸਤ ਸੰਗਤ ਕਰਦੇ ਹਾਂ ਤਾਂ ਇੱਥੇ ਵੀ ਸਰੀਰ ਦੇ ਨਾਲ ਨਾਲ ਸਾਡਾ ਮਨ ਵੀ ਹਾਜ਼ਰ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਸਤਿਗੁਰ ਜੀ ਦੀ ਇਸ ਸਭਾ ਵਿੱਚ ਆਏ ਹੋਏ ਪ੍ਰਵਾਨ ਹਾਂ। ਜਿਵੇਂ ਸਤਿਗੁਰ ਜੀ ਦਾ ਪਾਵਨ ਵਾਕ ਹੈ ਬਾਣੀ ਅੰਦਰ, ਗੁਰ ਸਭਾ ਏਮ ਨਾ ਪਾਈਐ ਨਾ ਨੇੜੈ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੈ ਹਦੂਰ। ਜੇ ਸਾਡਾ ਮਨ ਹਾਜ਼ਰ ਹੈ ਤਾਂ ਤਾਂ ਅਸੀਂ ਸਤਿਗੁਰ ਜੀ ਦੀ ਸੰਗਤ ਕਰ ਰਹੇ ਹਾਂ, ਫਿਰ ਤਾਂ ਅਸੀਂ ਬਾਣੀ ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ ਜਾਂ kirtan ਸ਼ਰਵਣ ਕਰ ਰਹੇ ਹੋਈਏ, ਕਿਤੇ ਵੀ ਹੋਈਏ, ਜੇ ਅਸੀਂ ਸਰੀਰ ਕਰਕੇ ਮਨ ਕਰਕੇ ਹਾਜ਼ਰ ਹਾਂ ਫਿਰ ਸਤਿਗੁਰ ਜੀ ਦੇ ਦਰ ਤੇ ਪ੍ਰਵਾਨ ਹਾਂ। ਇਸੇ ਤਰ੍ਹਾਂ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਅਸੀਂ ਸਤਿਗੁਰ ਜੀ ਦੇ ਨਾਲ ਜੁੜ ਗਏ, ਸਤਿਗੁਰ ਜੀ ਦੀ ਸਾਨੂੰ ਨੇੜਤਾ ਪ੍ਰਾਪਤ ਹੋ ਗਈ, ਪਰ ਜਿਉਂ-ਜਿਉਂ ਬਾਣੀ ਦੀ ਵਿਚਾਰ ਕਰੀਏ ਤਾਂ ਇਸ ਗੱਲ ਦੀ ਸਾਨੂੰ ਸਮਝ ਪੈ ਜਾਵੇਗੀ ਕਿ ਕਹਿਣ ਨਾਲ ਹੀ ਕੇਵਲ ਸਤਿਗੁਰੂ ਜੀ ਦੇ ਨੇੜੇ ਨਹੀਂ ਹੋ ਜਾਂਦਾ। ਕੋਈ ਮੇਰੇ ਵਰਗਾ ਵਿਅਕਤੀ ਗੁਰਦੇਵ ਜੀ ਦੀ ਹਜ਼ੂਰੀ ਦੇ ਅੰਦਰ ਤਾਬਿਆ ਵੀ ਬੇਸ਼ੱਕ ਦੋ ਦੋ ਚਾਰ ਚਾਰ ਘੰਟੇ ਆਣ ਕੇ ਬੈਠਾ ਰਵੇ, ਤਾਂ ਕੀ ਇਸ ਤਰ੍ਹਾਂ ਦਾ ਸਤਿਗੁਰੂ ਜੀ ਦੇ ਨੇੜੇ ਹੋ ਕੇ ਢੁੱਕ ਕੇ ਬੈਠਣਾ ਬਾਣੀ ਦੇ ਅੰਦਰ ਪ੍ਰਵਾਨ ਹੈ? ਬਾਣੀ ਦਾ ਤੇ ਪਾਵਨ ਬਚਨ ਹੈ। ਕਹਿਣ ਲੱਗੇ ਭਗਤ ਕਬੀਰ ਜੀ ਕਿ ਜੇ ਵਾਕਿਆ ਅਸੀਂ Guru ਦੇ ਕੋਲ ਆਏ ਹਾਂ, Guru ਦੇ ਨੇੜੇ ਹੋਏ ਹਾਂ, Guru ਦੇ ਨਾਲ ਜੇਕਰ ਜੁੜੇ ਹਾਂ, ਤਾਂ ਕੁਝ ਨਿਸ਼ਾਨੀਆਂ ਨੇ ਉਹ ਸਾਨੂੰ ਪਤਾ ਹੋਣ, ਉਸ ਕਸਵੱਟੀ ਤੇ ਆਪਣੇ ਆਪ ਨੂੰ ਪਰਖ ਕੇ ਵੇਖ ਲਈਏ ਕਿ ਅਸੀਂ ਅਜੇ Guru ਦੇ ਨੇੜੇ ਹੋਏ ਹਾਂ ਜਾਂ ਨਹੀਂ ਹੋਏ। ਕਿਹੜੀ ਕਸਵੱਟੀ ਹੈ? ਕਹਿਣ ਲੱਗੇ ਕਬੀਰ ਗੁਰ ਲਾਗਾ ਤਬ ਜਾਣੀਏ। ਹੇ ਭਾਈ, Guru ਦੇ ਨੇੜੇ ਹੋਏ, Guru ਦੇ ਨਾਲ ਲੱਗੇ ਹੋਏ, Guru ਦੇ ਨਾਲ ਜੁੜੇ ਹੋਏ ਉਦੋਂ ਜਾਣੀਐ ਮਿਟੈ ਮੋਹ ਤਨ ਤਾਪ। ਜੇ ਤਾਂ ਸਾਡੀ ਜ਼ਿੰਦਗੀ ਦੇ ਅੰਦਰੋਂ ਮੋਹ ਅਤੇ ਵਿਕਾਰਾਂ ਰੂਪੀ ਜਿਹੜਾ ਤਾਪ ਹੈ, ਇਹ ਤਪਸ਼, ਇਹ ਖਤਮ ਹੋ ਜਾਵੇ, ਹਰਖ ਸੋਗ ਦਾਝੈ ਨਹੀਂ ਤਬ ਹਰ ਆਪੇ ਆਪ। ਜੇ ਤਾਂ ਖੁਸ਼ੀ ਅਤੇ ਗਮੀ ਤੋਂ ਅਸੀਂ ਨਿਰਲੇਪ ਹੋ ਗਏ, ਉੱਚੇ ਉੱਠ ਗਏ ਹਾਂ, ਫਿਰ ਤਾਂ ਅਸੀਂ ਸਮਝੀਏ ਕਿ Guru ਦੇ ਲਾਗੇ ਆ, Guru ਦੇ ਨਾਲ ਜੁੜੇ ਹੋਏ ਆ। ਪਰ ਜੇ ਸਾਡੇ ਜੀਵਨ ਅੰਦਰ ਇਹ ਸਾਰਾ ਕੁਝ ਉਸੇ ਤਰ੍ਹਾਂ ਹੀ ਹੈ, ਉਵੇਂ ਹੀ ਬਰਕਰਾਰ ਹੈ, ਤਾਂ ਫਿਰ ਅਸੀਂ Guru ਦੀ ਅਜੇ ਨੇੜਤਾ ਹਾਸਲ ਨਹੀਂ ਕੀਤੀ। ਤੇ Guru ਦੀ ਨੇੜਤਾ ਹਾਸਲ ਕਰਨ ਵਾਸਤੇ ਜ਼ਰੂਰੀ ਹੈ ਕਿ ਜਿਹੜੀ ਬਾਣੀ ਹੈ ਇਹਦੇ ਨਾਲ ਸਾਂਝ ਪਾਈ ਜਾਵੇ। ਪਹਿਲਾਂ ਵੀ ਦੀਵਾਨਾਂ ਅੰਦਰ ਬੇਨਤੀਆਂ ਕੀਤੀਆਂ ਗਈਆਂ ਨੇ ਕਿ ਜਿਵੇਂ ਸਾਡੇ ਘਰ ਵਿੱਚ ਕੋਈ ਪ੍ਰਾਹੁਣਾ ਆ ਜਾਵੇ, ਉਹ ਆਪਣੀਆਂ ਗੱਲਾਂ ਕਰੀ ਜਾਂਦਾ ਹੈ, ਪਰ ਕਈ ਵਾਰ ਅਸੀਂ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਜਾਂ ਤਾਂ ਉਹਦੀ ਗੱਲ ਸਾਡੀ ਸਮਝ ਤੋਂ ਬਾਹਰੀ ਹੈ। ਮੰਨ ਲਓ ਕੋਈ ਕਿਸਾਨ ਹੈ ਤੇ ਕੋਈ ਦੁਕਾਨਦਾਰੀ ਦੀਆਂ ਗੱਲਾਂ ਕਰੀ ਜਾਵੇ, ਕੋਈ ਬਿਜ਼ਨਸ ਦੀਆਂ ਗੱਲਾਂ ਕਰੀ ਜਾਵੇ, ਤਾਂ ਉਹ ਕਿਸਾਨ ਉਹਦੇ ਗੱਲਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਪਰ ਜੇ ਇੱਕ ਕਿਸਾਨ ਨੂੰ ਕਿਸਾਨ ਮਿਲਦਾ ਹੈ ਤਾਂ ਉਹ ਖੇਤੀਬਾੜੀ ਦੀਆਂ ਗੱਲਾਂ ਕਰਨਗੇ, ਉਹਨਾਂ ਆਪਣੇ ਆਪ ਹੀ ਅੱਗੇ ਤੋਂ ਅੱਗੇ ਗੱਲ ਜਿਹੜੀ ਤੋਰਦੇ ਜਾਣਾ। ਇਸੇ ਤਰ੍ਹਾਂ ਜੇ ਟਰਾਂਸਪੋਰਟਰ ਹੈ, ਉਹਦੇ ਨਾਲ ਕੋਈ ਆਣ ਕੇ ਡਾਕਟਰੀ ਦੀਆਂ ਗੱਲਾਂ ਕਰੀ ਜਾਵੇ, ਡਾਕਟਰੀ ਦੇ ਫਾਰਮੂਲੇ ਦੱਸੀ ਜਾਵੇ, ਤਾਂ ਹੋ ਸਕਦਾ ਹੈ ਕਿ ਅਸੀਂ ਉਸ ਵੱਲ ਧਿਆਨ ਨਾ ਦਈਏ। ਪਰ ਜੇ ਜਿਹੜਾ ਆਪ ਟਰਾਂਸਪੋਰਟ ਦਾ ਕੰਮ ਕਰ ਰਿਹਾ, ਕੋਈ ਟਰੱਕ ਚਲਾਉਣ ਵਾਲਾ ਵੀਰ ਹੈ, ਤਾਂ ਜਦੋਂ ਉਹ ਇਹਨਾਂ ਮੁਸ਼ਕਲਾਂ ਨੂੰ ਸਾਹਮਣੇ ਰੱਖੇਗਾ, ਆਮਦਨ ਤੇ ਘਾਟੇ ਦੀ ਗੱਲ ਕਰੇਗਾ, ਕਿਹੜੀਆਂ-ਕਿਹੜੀਆਂ ਰੁਕਾਵਟਾਂ ਆ ਰਹੀਆਂ ਨੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ, ਤਾਂ ਦੂਸਰਾ ਵਿਅਕਤੀ ਵੀ ਜੇਕਰ ਉਸੇ ਹੀ ਵਪਾਰਕ ਧੰਦੇ ਦੇ ਨਾਲ ਸੰਬੰਧਿਤ ਹੈ ਤਾਂ ਉਹਦੀ ਗੱਲ ਧਿਆਨ ਨਾਲ ਸੁਣੇਗਾ ਤੇ ਅੱਗੋਂ ਹੰਗਾਰਾ ਵੀ ਦੇਵੇਗਾ, ਆਪਣੀ ਗੱਲ ਵੀ ਕਹੇਗਾ। ਜੇ ਅੰਦਰ ਕੋਈ ਘਾਟ ਹੈ, ਜੇ ਘਾਟਾ ਪੈ ਰਿਹਾ ਹੈ, ਕੋਈ ਘਾਟ ਵਾਧ ਹੋ ਰਹੀ ਹੈ, ਤੇ ਉਹਦੀ ਸਾਂਝ ਪਏਗੀ। ਠੀਕ ਇਸੇ ਤਰ੍ਹਾਂ ਸਤਿਗੁਰੂ ਜੀ ਦੇ ਕੋਲ ਆਉਂਦੇ ਹਾਂ, ਸਤਿਗੁਰੂ ਜੀ ਦੇ ਨੇੜੇ ਆਣ ਕੇ ਬੈਠਦੇ ਹਾਂ, ਪਰ ਅਸੀਂ ਕਹਿੰਦੇ ਹਾਂ ਕਿ ਸਾਡਾ ਬਾਣੀ ਦੇ ਵਿੱਚ ਧਿਆਨ ਨਹੀਂ ਲੱਗਦਾ। ਇਹ ਸਾਰਿਆਂ ਦਾ ਹੀ ਇਹ ਸਵਾਲ ਹੁੰਦਾ ਕਿ ਸਾਡਾ ਮਨ ਬਾਣੀ ਪੜ੍ਹਦਿਆਂ ਹੋਇਆਂ ਨਹੀਂ ਲੱਗਦਾ, ਬਲਕਿ ਬਾਹਰ ਨੂੰ ਭਟਕਦਾ ਹੈ, ਪਤਾ ਨਹੀਂ ਲੱਗਦਾ ਕਿ ਜਪਜੀ ਕਰਦਿਆਂ ਹੋਇਆਂ ਸੋਦਰ ਵਿੱਚ ਪਹੁੰਚ ਜਾਂਦੇ ਹਾਂ ਤੇ ਸੋਦਰ ਕਰਦਿਆਂ ਹੋਇਆਂ ਕਈ ਵਾਰ ਜਪਜੀ ਸਾਹਿਬ ਆਰੰਭ ਹੋ ਜਾਂਦਾ ਹੈ। ਕਾਰਨ ਕੀ ਹੈ? ਕਾਰਨ ਇਹੋ ਹੀ ਹੈ ਕਿ ਜੋ ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਉਹ ਲਫ਼ਜ਼, ਉਹ ਭਾਸ਼ਾ, ਉਹ ਦ੍ਰਿਸ਼ਟਾਂਤ ਸਾਨੂੰ ਸਮਝ ਵਿੱਚ ਨਹੀਂ ਆ ਰਹੇ, ਕਿਉਂਕਿ ਸਾਡਾ ਉਹ ਵਿਸ਼ਾ ਨਹੀਂ, ਕਿਉਂਕਿ ਸਾਨੂੰ ਉਹ ਬੋਲੀ ਨਹੀਂ ਆਉਂਦੀ। ਪਰ ਜਦੋਂ ਇਹ ਬੋਲੀ ਸਮਝ ਵਿੱਚ ਆ ਜਾਵੇ ਤਾਂ ਮਨੁੱਖ ਆਪਣੇ ਜੀਵਨ ਦੀਆਂ ਜਿਹੜੀਆਂ ਘਾਟਾਂ ਨੇ ਉਹ ਸਤਿਗੁਰੂ ਜੀ ਦੇ ਅੱਗੇ ਰੱਖੇਗਾ। ਆਪਣੇ ਜੀਵਨ ਦੇ ਅੰਦਰ ਆਈਆਂ ਹੋਈਆਂ ਜਿਹੜੀਆਂ ਕਮਜ਼ੋਰੀਆਂ ਉਹਨਾਂ ਨੂੰ ਦੂਰ ਕਿਵੇਂ ਕਰਨਾ, ਇਹ ਸਤਿਗੁਰੂ ਜੀ ਦੇ ਕੋਲ ਸਵਾਲ ਰੱਖੇਗਾ ਤੇ ਇੱਥੋਂ ਹੱਲ ਲਵੇਗਾ। ਇਹ ਤਾਂ ਇਸੇ ਤਰ੍ਹਾਂ ਹੀ ਹੈ ਕਿ ਜਿਵੇਂ ਦੋ ਵਿਅਕਤੀਆਂ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਉਹ ਕਿਸੇ ਗੱਲੋਂ ਝਗੜ ਰਹੇ ਸਨ ਤੇ ਕਿਸੇ ਨੇ ਕਿਹਾ ਤੁਸੀਂ ਅੰਦਰ ਚਲੇ ਜਾਓ, ਜਿੰਨੀ ਦੇਰ ਤੱਕ ਤੁਸੀਂ ਇੱਕ ਮਤ ਨਹੀਂ ਹੋ ਜਾਂਦੇ ਉਨੀ ਦੇਰ ਤੱਕ ਬਾਹਰ ਨਹੀਂ ਨਿਕਲਣਾ। ਬਹੁਤ ਲੰਬਾ ਸਮਾਂ ਗੁਜ਼ਰ ਗਿਆ, ਆਖਰਕਾਰ ਦਰਵਾਜ਼ਾ ਖੁੱਲਿਆ ਤੇ ਦੋਵੇਂ ਬਾਹਰ ਨਿਕਲੇ, ਪਰ ਦੋਵਾਂ ਦੀ ਹਾਲ ਬਹੁਤ ਬਦਤਰ ਹੋ ਚੁੱਕੀ ਸੀ, ਇੱਕ ਦੂਜੇ ਨੂੰ ਲਹੂ ਲੁਹਾਨ ਕੀਤਾ ਹੋਇਆ ਸੀ। ਕਾਰਨ ਕੀ? ਕਹਿਣ ਲੱਗਾ ਜੋ ਮੈਂ ਗੱਲ ਕਹਿੰਦਾ ਹਾਂ ਇਹਦੇ ਸਮਝ ਵਿੱਚ ਨਹੀਂ ਆਉਂਦੀ, ਜੋ ਇਹ ਕਹਿੰਦਾ ਹੈ ਉਹ ਮੇਰੇ ਸਮਝ ਵਿੱਚ ਨਹੀਂ ਆਉਂਦੀ। ਕਿਉਂਕਿ ਜਦੋਂ ਭਾਸ਼ਾ ਇੱਕ ਨਾ ਹੋਵੇ, ਬੋਲੀ ਇੱਕ ਨਾ ਹੋਵੇ ਤੇ ਬੰਦਾ ਖਿਝੇਗਾ, ਉਹ ਉਸ ਨੂੰ ਦੁਰਕਾਰ ਦੇਵੇਗਾ, ਦੂਰ ਚਲਿਆ ਜਾਵੇਗਾ। ਠੀਕ ਇਸੇ ਤਰ੍ਹਾਂ ਜਿੰਨੀ ਦੇਰ ਤੱਕ ਸਾਡੀ ਬੋਲੀ ਵਿੱਚ ਤੇ Guru ਦੀ ਬੋਲੀ ਦੇ ਅੰਦਰ ਸਮਾਨਤਾ ਪੈਦਾ ਨਹੀਂ ਹੁੰਦੀ, ਜਿੰਨੀ ਦੇਰ ਤੱਕ ਅਸੀਂ ਸਤਿਗੁਰੂ ਜੀ ਦੇ ਬੋਲਾਂ ਨੂੰ ਸਮਝਣ ਦਾ ਯਤਨ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਖਿਝੇ ਹੋਏ ਹਾਂ, ਆਪਣੇ ਆਪ ਨੂੰ ਦੂਰ ਲੈ ਜਾਂਦੇ ਹਾਂ, ਅਸੀਂ ਇੱਕ ਮਤ ਨਹੀਂ ਹੋ ਰਹੇ। ਇੱਕ ਮਤ ਹੋਣ ਵਾਸਤੇ ਜ਼ਰੂਰੀ ਹੈ ਕਿ ਗੁਰਬਾਣੀ ਦੇ ਇੱਕ ਇੱਕ ਸ਼ਬਦ ਨੂੰ ਸਹਿਜੇ ਸਹਿਜੇ ਸਿਧਾਂਤ ਨੂੰ ਅਸੀਂ ਸਮਝਣ ਦਾ ਯਤਨ ਕਰੀਏ। ਅੱਜ ਕਿਉਂਕਿ ਵਿਸ਼ੇਸ਼ ਤੌਰ ਤੇ ਇਹ ਜਿਹੜਾ ਦੀਵਾਨ ਹੈ ਇਹ ਉੱਨੀ ਸੌ ਚੁਰਾਸੀ ਛੇ ਜੂਨ ਦੇ ਨਾਲ ਸੰਬੰਧਿਤ ਅੱਜ ਮਨਾਇਆ ਜਾ ਰਿਹਾ ਹੈ। ਗੁਰਬਾਣੀ ਅੰਦਰ ਸੂਰਬੀਰ ਦੀ ਜਿਹੜੀ ਪਰਿਭਾਸ਼ਾ ਦਿੱਤੀ ਗਈ ਹੈ ਉਹ ਦੋ ਪ੍ਰਕਾਰ ਦੀ ਦੱਸੀ ਗਈ ਹੈ। ਇੱਕ ਯੋਧਾ ਉਹ ਹੁੰਦਾ ਹੈ, ਇੱਕ ਸੂਰਬੀਰ ਉਹ ਹੁੰਦਾ ਹੈ ਜਿਹੜਾ ਸਤਿਗੁਰੂ ਜੀ ਕਹਿੰਦੇ ਨੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਆਪਣੇ ਮਨ ਦੇ ਉੱਤੇ ਫਤਿਹ ਹਾਸਲ ਕਰ ਲੈਂਦਾ ਹੈ, ਸਤਿਗੁਰੂ ਜੀ ਕਹਿੰਦੇ ਨੇ ਉਹ ਸੂਰਬੀਰ ਹੈ ਜਿਸ ਨੂੰ ਜ਼ਿੰਦਗੀ ਦੇ ਅੰਦਰ Guru ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਪਰ ਦੂਸਰੇ ਪਾਸੇ ਇਹ ਵੀ ਪਰਿਭਾਸ਼ਾ ਦਿੱਤੀ ਗਈ ਬਾਣੀ ਅੰਦਰ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕਾ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੈ ਖੇਤ। ਉਹ ਮਨੁੱਖ ਵੀ ਸੂਰਬੀਰ ਤੇ ਬਹਾਦਰ ਹੈ ਜਿਹੜਾ ਆਪਣੇ ਧਰਮ ਵਾਸਤੇ, ਆਪਣੀ ਕੌਮ ਵਾਸਤੇ, ਸਚਾਈ ਵਾਸਤੇ ਹਰ ਪਲ ਜੂਝਦਾ ਹੈ, ਲੜਦਾ ਹੈ, ਇੱਥੋਂ ਤੱਕ ਕਿ ਆਪਣਾ ਸਰੀਰ ਵੀ ਲੇਖੇ ਵਿੱਚ ਲਾ ਦਿੰਦਾ ਹੈ। ਸਤਿਗੁਰੂ ਜੀ ਨੇ ਉਸ ਨੂੰ ਵੀ ਸੂਰਬੀਰ ਅਤੇ ਬਹਾਦਰ ਦੀ ਉਪਾਧੀ ਦਿੱਤੀ ਹੈ। ਅੱਜ ਦਾ ਜਿਹੜਾ ਵਿਸ਼ੇਸ਼ ਦੀਵਾਨ ਹੈ, ਇਹ ਵਿਸ਼ੇਸ਼ ਤੌਰ ਤੇ ਉਹਨਾਂ ਮਰਜੀਵੜਿਆਂ ਨੂੰ ਹੀ ਸਮਰਪਿਤ ਹੈ ਜਿਨ੍ਹਾਂ ਨੇ ਆਪਣੀ ਕੌਮ ਵਾਸਤੇ, ਆਪਣੇ ਪੰਥ ਵਾਸਤੇ ਅਤੇ ਸਚਾਈ ਉੱਤੇ ਪਹਿਰਾ ਦਿੰਦਿਆਂ ਹੋਇਆਂ, ਹੱਕਾਂ ਦੀ ਪ੍ਰਾਪਤੀ ਵਾਸਤੇ ਲੜਦਿਆਂ ਹੋਇਆਂ ਸ਼ਹਾਦਤਾਂ ਦਿੱਤੀਆਂ ਨੇ। ਜਿਵੇਂ ਕਿ ਭਾਈ ਹਰਜਿੰਦਰ ਸਿੰਘ ਜੀ ਨੇ ਇੱਕ ਦਿਨ ਪਹਿਲਾਂ ਵੀ ਸੰਗਤ ਦੇ ਸਾਹਮਣੇ ਬੇਨਤੀ ਕੀਤੀ ਸੀ ਕਿ ਇੱਕ ਲਿਖਾਰੀ ਨੇ ਲਿਖਿਆ ਹੈ ਕਿ ਹੇ ਭਾਈ, ਹੇ ਗੁਰਸਿੱਖੋ, ਹੇ ਸਿੱਖੋ, ਜਦੋਂ ਤੁਸੀਂ ਦਰਬਾਰ ਸਾਹਿਬ ਅੰਦਰ ਪੈਰ ਧਰਦੇ ਹੋ ਤਾਂ ਇਸ ਸੁਭਾਅ ਨਾਲ ਨਹੀਂ ਜਾਣਾ ਕਿ ਅਸੀਂ ਕੋਈ ਸੈਲਾਨੀ ਬਣ ਕੇ ਜਾ ਰਹੇ ਹਾਂ, ਕੋਈ ਪਿਕਨਿਕ ਸਪੌਟ ਤੇ ਜਾ ਰਹੇ ਹਾਂ, ਬਲਕਿ ਇਸ ਭਾਵ ਦੇ ਨਾਲ ਜਾਣਾ ਹੈ ਕਿ ਜਿੱਥੇ ਮੈਂ ਕਦਮ ਰੱਖ ਰਿਹਾ ਹਾਂ, ਇਹਨਾਂ ਪੱਥਰਾਂ ਦੇ ਥੱਲੇ ਸਾਡੇ ਵਡੇਰਿਆਂ ਦਾ ਖੂਨ ਹੈ ਤੇ ਇਸੇ ਖੂਨ ਦੇ ਨਾਲ ਇਹ ਜਿਹੜੀ ਫਰਸ਼ ਹੈ ਬਾਰ-ਬਾਰ ਧੋਤੀ ਗਈ ਹੈ। ਤੇ ਤੁਹਾਨੂੰ ਯਾਦ ਹੋਏਗਾ, ਅੱਜ ਦਾ ਇੱਕ ਅਖਬਾਰ ਹੈ, ਉਹਦੇ ਅੰਦਰ ਇੱਕ ਉਹ ਵਿਅਕਤੀ ਜਰਨੈਲ ਸਿੰਘ ਸੁਨਾਮ ਕਰਕੇ ਉਸਨੇ ਅੱਜ ਦੇ ਇਸ ਦਿਹਾੜੇ ਬਾਬਤ ਲਿਖਿਆ ਹੈ ਕਿ ਚਾਰ ਜੂਨ ਨੂੰ ਸਵੇਰੇ ਚਾਰ ਚਾਲੀ ਤੇ ਪਹਿਲਾ ਗੋਲਾ ਹੈ ਜਿਹੜਾ ਅਕਾਲ ਤਖਤ ਸਾਹਿਬ ਤੇ ਦਾਗਿਆ ਗਿਆ, ਦੋ ਮਿੰਟ ਬਾਅਦ ਦੂਸਰਾ ਅਤੇ ਦੋ ਮਿੰਟ ਬਾਅਦ ਤੀਸਰਾ ਗੋਲਾ ਜਿਹੜਾ ਉਹ ਦਾਗਿਆ ਗਿਆ ਤੇ ਅਕਾਲ ਤਖਤ ਸਾਹਿਬ ਜੀ ਨੂੰ ਛਲਣੀ ਛਲਣੀ ਕਰ ਦਿੱਤਾ ਗਿਆ ਗੋਲਿਆਂ ਦੇ ਨਾਲ। ਉਹਨੇ ਆਪਣਾ ਦੱਸਿਆ ਹੈ ਕਿ ਬਹੱਤਰ ਘੰਟੇ ਸਾਨੂੰ ਭੁੱਖਿਆਂ ਰੱਖਿਆ ਗਿਆ, ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਬਹੱਤਰ ਘੰਟੇ ਭੁੱਖਿਆਂ ਰੱਖਿਆ ਗਿਆ ਤੇ ਜਿਹੜਾ ਚੂਲੀ ਪਾਣੀ ਵੀ ਦਿੰਦੇ ਸਨ ਉਹ ਵੀ ਉਹ ਆਪ ਪੀ ਕੇ ਜਾਂ ਥੁੱਕ ਕੇ ਦਿੰਦੇ ਸਨ ਅਤੇ ਤੜਪਾ ਤੜਪਾ ਕੇ ਸਾਨੂੰ ਬਹੁਤ ਤਸੀਹੇ ਦਿੱਤੇ ਗਏ, ਕਰੰਟ ਲਗਾਇਆ ਗਿਆ, ਅਨੇਕਾਂ ਇਸ ਤਰ੍ਹਾਂ ਦੇ ਜਿਹੜੇ ਤਸੀਹੇ ਨੇ ਉਹਨਾਂ ਨੂੰ ਉਹ ਝੱਲਣੇ ਪਏ। ਅੱਜ ਬੇਸ਼ੱਕ ਡੇਰਾਦਾਰ ਨੇ ਜਿਹੜੇ ਉਹ ਜਿੰਨੇ ਮਰਜ਼ੀ ਇੱਥੇ ਤੁਰੇ ਫਿਰਨ, ਜਿੰਨੇ ਮਰਜ਼ੀ ਦਾਅਵੇ ਕਰਦੇ ਫਿਰਨ, ਪਰ ਉਹਨਾਂ ਦੇ ਵਿੱਚੋਂ ਉਸ ਸਮੇਂ ਕੋਈ ਵੀ ਸਾਹਮਣੇ ਨਹੀਂ ਆਇਆ। ਕੇਵਲ ਤੇ ਕੇਵਲ ਬਾਬਾ ਜਰਨੈਲ ਸਿੰਘ ਜੀ ਸਨ ਜਾਂ ਉਹਨਾਂ ਦੇ ਕੁਝ ਸਾਥੀ ਸਨ ਜਿਨ੍ਹਾਂ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਅਤੇ ਚਮਕੌਰ ਦੀ ਗੜ੍ਹੀ ਦੀ ਜਿਹੜੀ ਇੱਕ ਵਾਰ ਇਤਿਹਾਸ ਹੈ ਦੁਬਾਰਾ ਉੱਥੇ ਦੁਹਰਾ ਦਿੱਤਾ। ਤੇ ਇਸ ਦਿਹਾੜੇ ਦੇ ਨਾਲ ਸਿੱਖ ਕੌਮ ਦੇ ਅੰਦਰ ਭਾਵੇਂ ਕਿ ਬਹੁਤ ਸਾ ਵੱਡਾ ਨੁਕਸਾਨ ਹੋਇਆ ਜਾਨੀ ਅਤੇ ਮਾਲੀ। ਇੱਥੋਂ ਤੱਕ ਕਿ ਤੁਸੀਂ ਇੰਟਰਨੈਟ ਤੇ ਜਾ ਕੇ ਜਾਂ ਜਿਹੜੀਆਂ ਕੁਝ ਕਿਤਾਬਾਂ ਛਪੀਆਂ ਨੇ ਉੱਥੇ ਤੁਸੀਂ ਆਪ ਉਹ ਹਵਾਲੇ ਪੜ੍ਹ ਸਕਦੇ ਹੋ ਕਿ ਤਿੰਨ ਤਿੰਨ ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਗੋਲੀਆਂ ਮਾਰੀਆਂ ਗਈਆਂ। ਇੱਥੋਂ ਤੱਕ ਵੀ ਇੱਕ ਘਟਨਾ ਦਾ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਛੇ ਜਾਂ ਸੱਤ ਮਹੀਨੇ ਦਾ ਬੱਚਾ ਹੋਏਗਾ ਕਿ ਮਾਂ ਦੀ ਗੋਦੀ ਦੇ ਵਿੱਚੋਂ ਇੱਕ ਫੌਜੀ ਨੇ ਉਸ ਨੂੰ ਚੁੱਕ ਕੇ ਲੱਤਾਂ ਤੋਂ ਫੜ ਕੇ ਤੇ ਫਰਸ਼ ਦੇ ਨਾਲ ਪਟਕਾ ਪਟਕਾ ਕੇ ਤੇ ਉਸ ਨੂੰ ਸ਼ਹੀਦ ਕੀਤਾ। ਇਸ ਤਰ੍ਹਾਂ ਦੀਆਂ ਅਨੇਕਾਂ ਜਿਹੜੀਆਂ ਘਟਨਾਵਾਂ ਨੇ ਉੱਥੇ ਨੇ। ਮੈਂ ਬਹੁਤਾ ਲੰਬਾ ਸਮਾਂ ਆਪ ਜੀ ਦਾ ਨਹੀਂ ਲੈਣਾ, ਕਿਉਂਕਿ ਬਾਕੀ ਵੀਰਾਂ ਨੇ ਵੀ ਆਪ ਜੀ ਦੇ ਨਾਲ ਲੰਬੀਆਂ ਵਿਚਾਰਾਂ ਨੇ ਜਿਹੜੀਆਂ ਉਹ ਸਾਂਝ ਕਰਨੀ ਹੈ। ਅਸੀਂ ਅਕਾਲ ਤਖਤ sahib ਢਹਿ ਢੇਰੀ ਹੋਇਆ, ਸਾਡੇ ਉਸ ਧਾਰਮਿਕ ਸਥਾਨ ਦਰਬਾਰ sahib ਉੱਤੇ ਗੋਲੀਆਂ ਦੇ ਨਿਸ਼ਾਨ ਲੱਗੇ, ਉੱਥੇ ਖੂਨ ਦੇ ਨਾਲ ਉਹ ਪਵਿੱਤਰ ਜਗ੍ਹਾ ਹੈ ਜਿਹੜੀ ਉੱਥੇ ਖੂਨ ਡੋਲਿਆ ਗਿਆ ਅਤੇ ਜੁੱਤੀਆਂ ਪਾ ਕੇ ਜਿਹੜੀ ਫੌਜ ਹੈ ਉਹ ਅੰਦਰ ਉੱਥੇ ਤੁਰੀ ਫਿਰਦੀ ਰਹੀ। ਉਹਨਾਂ ਨੇ ਆਪਣਾ ਜਿਹੜਾ ਪੂਰੀ ਤਰ੍ਹਾਂ ਕ- ਆਪਣਾ ਕਬਜ਼ਾ ਕੀਤਾ ਹੋਇਆ ਸੀ। ਤਾਂ ਇੱਕ ਵਿਦਵਾਨ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਜੇ ਸਾਡੇ ਅਕਾਲ ਤਖਤ sahib ਨੂੰ ਢਹਿ ਢੇਰੀ ਕੀਤਾ ਗਿਆ, ਅਕਾਲ ਤਖਤ sahib ਨੂੰ ਮਲੀਆ ਮੇਟ ਕੀਤਾ ਗਿਆ, ਤਾਂ ਸਾਡਾ ਜਿਹੜਾ ਹਿਰਦਾ ਹੈ ਉਹ ਵਲੂੰਧਰਾ ਗਿਆ। ਸਾਡੇ ਮਨ ਵਿੱਚ ਇਹ ਰੋਸ ਹੋਣਾ ਕੁਦਰਤੀ ਗੱਲ ਹੈ, ਕਿਉਂਕਿ ਸਾਡੇ ਇਤਿਹਾਸਕ ਸਥਾਨ ਨੇ, ਧਾਰਮਿਕ ਸਥਾਨ ਨੇ। ਪਰ ਉਸਨੇ ਅਗਲੀ ਗੱਲ ਲਿਖੀ ਕਿ ਇਹ ਠੀਕ ਹੈ ਕਿ ਸਾਡੇ ਮਨ ਵਿੱਚ ਰੋਹ ਪੈਦਾ ਹੋਣਾ ਚਾਹੀਦਾ ਹੈ, ਜ਼ਰੂਰੀ ਗੱਲ ਹੈ, ਪਰ ਕਹਿਣ ਲੱਗਾ ਕਿ ਉਹ ਇੱਕ ਇਮਾਰਤ ਹੈ, ਪਰ ਜਿਹੜਾ Guru ਗ੍ਰੰਥ sahib ਜੀ ਦਾ ਸਿਧਾਂਤ ਹੈ, ਅਕਾਲ ਤਖਤ sahib ਕੇਵਲ ਇੱਕ ਵਾਰ ਢਾਇਆ ਗਿਆ, ਪਰ Guru ਗ੍ਰੰਥ sahib ਜੀ ਜਿਹੜਾ ਸਿਧਾਂਤ ਹੈ ਇਹ ਹਰ ਰੋਜ਼ ਮਲੀਆ ਮੇਟ ਕੀਤਾ ਜਾ ਰਿਹਾ ਹੈ ਇਹਨਾਂ ਸਾਧਾਂ ਪਖੰਡੀਆਂ ਵੱਲੋਂ, ਤੇ ਵਹਿਮ ਭਰਮ ਭੁਲੇਖੇ ਫੈਲਾ ਕੇ ਗੁਰਬਾਣੀ ਦਾ ਨਿਰਾਦਰ ਲਗਾਤਾਰ ਕੀਤਾ ਜਾ ਰਿਹਾ ਹੈ, ਸਤਿਗੁਰੂ ਜੀ ਨੂੰ ਚਿੜਾਇਆ ਜਾ ਰਿਹਾ ਹੈ। ਕਹਿਣ ਲੱਗੇ ਇਸ ਜਦੋਂ ਸਿਧਾਂਤ ਦੀ ਕੋਈ ਉਲੰਘਣਾ ਕਰਦਾ ਹੈ, ਇਹਦੇ ਤੇ ਕੋਈ ਵਾਰ ਕਰਦਾ ਹੈ, ਤੇ ਉਦੋਂ ਅਸੀਂ ਕਿਉਂ ਚੁੱਪ ਰਹਿੰਦੇ ਹਾਂ? ਅਸੀਂ ਜਿਵੇਂ ਇੱਕ ਨਾਅਰਾ ਦਿੱਤਾ ਹੈ, ਆਓ SIKHI Lehar ਚਲਾਈਏ, ਡੇਰੇ ਨਸ਼ੇ ਪਖੰਡ ਭਜਾਈਏ, ਤੇ ਉਸ ਸਮੇਂ ਹੋਰ ਕੋਈ ਡੇਰੇਦਾਰ ਉੱਥੇ ਨਹੀਂ ਸੀ ਪਹੁੰਚਿਆ। ਪਰ ਬਾਅਦ ਵਿੱਚ ਕਿਵੇਂ ਪੈਦਾ ਹੁੰਦੇ ਨੇ, ਇੱਕ ਛੋਟੀ ਜਿਹੀ ਮਿਸਾਲ ਦੇਵਾਂਗਾ ਕਿ ਆਪਣੇ ਆਪ ਨੂੰ ਇਹ ਕਿਵੇਂ ਵਡਿਆਉਂਦੇ ਨੇ, ਸੰਗਤਾਂ ਦੇ ਅੰਦਰ ਕਿਵੇਂ ਆਪਣੀ ਮਹਿਮਾ ਆਪ ਬਣਾਉਂਦੇ ਨੇ। ਪਟਿਆਲੇ ਲਾਗੇ ਇੱਕ ਸਾਧ ਇਸੇ ਤਰ੍ਹਾਂ ਦਾ ਪਖੰਡੀ, ਉਸਨੇ ਕੀ ਕੀਤਾ, ਸ਼ਾਮਾਂ ਪਈਆਂ, ਸਤਿਗੁਰੂ ਜੀ ਦੇ ਪਾਵਨ ਸਰੂਪ ਦੀ ਸੇਵਾ ਸੰਭਾਲ ਹੋਈ। ਜਦੋਂ ਜਾ ਕੇ ਆਰਾਮ ਕਰਨ ਲੱਗਾ ਤੇ ਦੋ ਕੁ ਘੰਟੇ ਬਾਅਦ ਉੱਠ ਕੇ ਦੁਬਾਰਾ ਆ ਗਿਆ। ਸਾਰਿਆਂ ਆਪਣੇ ਚੇਲੇ ਚਾਪਟਿਆਂ ਨੂੰ ਉਹਨੇ ਉਠਾਇਆ ਤੇ ਸਾਰੇ ਪੁੱਛਣ ਲੱਗੇ, ਕੀ ਗੱਲ ਹੋ ਗਈ ਬਾਬਾ ਜੀ? ਜਿੰਨੇ ਉਸ ਡੇਰੇ ਵਿੱਚ ਸੰਗਤ ਠਹਿਰੀ ਹੋਈ ਸੀ, ਸਾਰੇ ਨੂੰ ਸਾਰਿਆਂ ਨੂੰ ਉਠਾਇਆ ਗਿਆ। ਕਹਿਣ ਲੱਗਾ ਕਿ ਦਰਬਾਰ ਹਾਲ ਦੁਬਾਰਾ ਖੋਲ੍ਹਿਆ ਜਾਵੇ, ਜਿਸ ਸਤਿਗੁਰੂ ਜੀ ਦੀ ਬੀੜ ਦਾ ਅਸੀਂ ਸੇਵਾ ਸੰਭਾਲ ਕੀਤੀ ਹੈ ਉਹ ਦੁਬਾਰਾ ਪ੍ਰਕਾਸ਼ ਕੀਤਾ ਜਾਵੇ। ਕਹਿਣ ਲੱਗੇ ਕਿ ਉਹ ਦੁਬਾਰਾ ਪ੍ਰਕਾਸ਼ ਕੀਤਾ ਗਿਆ। ਇਹ ਘਟਨਾ ਇੱਕ ਕਿਤਾਬ ਦੇ ਵਿੱਚ ਲਿਖੀ ਗਈ ਹੈ। ਜਦੋਂ ਉਸ ਵਿਦਵਾਨ ਨੂੰ ਪੁੱਛਿਆ ਗਿਆ ਤੇ ਉਹਦੇ ਕੋਲ ਫਿਰ ਜਵਾਬ ਕੋਈ ਨਹੀਂ ਸੀ। ਘਟਨਾ ਕੀ? ਜਦੋਂ ਪ੍ਰਕਾਸ਼ ਕੀਤਾ ਗਿਆ, ਬਾਬਾ ਜੀ ਤਾਬਿਆ ਬੈਠੇ, ਇੱਕ ਇੱਕ ਅੰਕ ਆਪਣੇ ਹੱਥੀਂ ਉਹ ਪਰਤਾਉਣ ਲੱਗੇ। ਆਖਰਕਾਰ ਅੱਧ ਕੁ ਜਾ ਕੇ ਕੁਝ ਗੁਲਾਬ ਦੀਆਂ ਫੁੱਲ ਦੀਆਂ ਪੰਖੜੀਆਂ ਸੁੱਕੀਆਂ ਹੋਈਆਂ ਸਨ ਜਿਹੜੀਆਂ, ਉਹ ਵਿੱਚੋਂ ਪ੍ਰਾਪਤ ਹੋ ਗਈਆਂ। ਤੇ ਬਾਬਾ ਜੀ ਕਹਿਣ ਲੱਗੇ ਕਿ ਆਹ ਦੇਖੋ ਭਗਤੋ, ਮੈਂ ਇਸੇ ਕਰਕੇ ਹੀ ਆਰਾਮ ਨਹੀਂ ਸੀ ਕਰ ਪਾ ਰਿਹਾ, ਮੈਨੂੰ ਤਕਲੀਫ ਹੋ ਰਹੀ ਸੀ, ਮੈਨੂੰ ਦਰਦ ਹੋ ਰਹੀ ਸੀ ਕਿ ਸਰੂਪ ਦੇ ਅੰਦਰ ਇਹ ਜਿਹੜੀਆਂ ਪੱਤੀਆਂ ਨੇ ਉਹ ਰਹਿ ਗਈਆਂ। ਅਸੀਂ ਇਸ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਪੜ੍ਹਦੇ ਤੇ ਸੁਣਦੇ, ਸਾਖੀਆਂ ਜਿਹੜੀਆਂ ਸੁਣਾਈਆਂ ਜਾਂਦੀਆਂ ਨੇ, ਤਾਂ ਕਈ ਵਾਰ ਅਸੀਂ ਵੀ ਇਮੋਸ਼ਨਲ ਹੋ ਜਾਂਦੇ ਹਾਂ, ਭਾਵੁਕ ਹੋ ਜਾਂਦੇ ਹਾਂ। ਪਰ ਜਦੋਂ ਇਹ ਸਵਾਲ ਕੀਤਾ ਗਿਆ ਕਿ ਬਾਬਾ ਜੀ ਇਹ ਸਾਰੀ ਘਟਨਾ ਆਪ ਬਣਾਈ ਹੈ ਤੇ ਸੰਗਤਾਂ ਦੇ ਅੰਦਰ ਪ੍ਰਚਾਰ ਰਹੇ ਨੇ, ਤਾਂ ਉਹਦਾ ਸਵਾਲ ਸੀ ਕਿ ਇਹਨਾਂ ਨੂੰ ਕੀ ਲੋੜ ਪੈ ਗਈ? ਬਾਬਾ ਜੀ ਤਾਂ ਪਹੁੰਚੇ ਹੋਏ ਨੇ, ਬਾਬਾ ਜੀ ਤਾਂ ਇੰਨੇ ਜੁੜੇ ਹੋਏ ਨੇ ਕਿ ਜੇ ਫੁੱਲ ਦੀ ਇੱਕ ਪੱਤੀ ਵੀ Guru ਗ੍ਰੰਥ ਸਾਹਿਬ ਜੀ ਦੇ ਅੰਦਰ ਰਹਿ ਜਾਂਦੀ ਹੈ ਤੇ ਉਹਨਾਂ ਨੂੰ ਤਕਲੀਫ ਹੁੰਦੀ ਹੈ, ਨੀਂਦ ਨਹੀਂ ਆਉਂਦੀ, ਬੇਆਰਾਮੀ ਹੋ ਜਾਂਦੀ ਹੈ। ਤੇ ਉਹਨਾਂ ਨੂੰ ਸਵਾਲ ਸੀ ਕਿ ਇਹ ਬਾਬਾ ਜੀ ਉਸ ਸਮੇਂ ਕਿੱਥੇ ਸਨ ਜਦੋਂ ਚੁਰਾਸੀ ਦੇ ਵਿੱਚ ਅੱਜ ਦੇ ਦਿਹਾੜੇ ਇਹ ਸਾਰਾ ਕੁਝ ਵਾਪਰਿਆ? ਇੱਥੋਂ ਤੱਕ ਕਿ Guru ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਵਿੱਚ ਗੋਲੀਆਂ ਲੱਗੀਆਂ ਤਾਂ ਉਦੋਂ ਕਿਸੇ ਬਾਬੇ ਦੇ ਢਿੱਡ ਪੀੜ ਨਹੀਂ ਹੋਈ, ਉਦੋਂ ਬਾਬੇ ਦੀ ਜਿਹੜੀ ਨੀਂਦ ਉਹ ਨਹੀਂ ਖੁੱਲੀ, ਉਦੋਂ ਉਸ ਨੂੰ ਇਹ ਦਰਦ ਮਹਿਸੂਸ ਨਹੀਂ ਹੋਇਆ। ਤੇ ਕਹਿਣ ਲੱਗਾ ਫਿਰ ਇਹ ਬਾਬੇ ਨੇ ਕੀਤਾ ਕਿਉਂ? ਅਸੀਂ ਕਿਹਾ ਕਿ ਉਸ ਨੇ ਆਪ ਇਹ ਪੰਖੜੀਆਂ ਰੱਖੀਆਂ ਤੇ ਆਪਣੀ ਮਹਿਮਾ ਦਰਸਾਉਣ ਵਾਸਤੇ ਕਿ ਮੈਂ ਕਿੰਨਾ ਜੁੜਿਆ ਹੋਇਆ, ਤੇ ਆਪਣੇ ਚੇਲਿਆਂ ਨੂੰ ਉਠਾਇਆ। ਤੇ ਜਿਹੜੇ ਚੇਲੇ ਸਨ ਉਸ ਪਾਸੇ ਉਹਨਾਂ ਦਾ ਧਿਆਨ ਨਹੀਂ ਜਾਣਾ ਹੁੰਦਾ, ਕਿਉਂਕਿ ਉਹਨਾਂ ਦੀ ਅੰਨੀ ਸ਼ਰਧਾ ਉਹਦੇ ਮਨੁੱਖ ਦੇ ਉੱਪਰ ਬਣੀ ਹੁੰਦੀ ਹੈ ਆਪਣੇ ਸੰਤ ਬਾਬੇ ਦੇ ਉੱਤੇ। ਤੇ ਜਦੋਂ ਉਹਨੇ ਸੰਗਤ ਨੂੰ ਵੀ ਉਠਾਇਆ, ਚੇਲਿਆਂ ਨੂੰ ਵੀ ਉਠਾਇਆ, ਆਪ ਹੀ ਰੱਖੀਆਂ ਹੋਈਆਂ ਜਿਹੜੀਆਂ ਪੰਖੜੀਆਂ ਉਹ ਬਾਹਰ ਨਿਕਲ ਆਈਆਂ ਤੇ ਚੇਲੇ ਵਾਹ ਵਾਹ ਕਰ ਉੱਠੇ ਕਿ ਬਾਬਾ ਜੀ ਤਾਂ ਇੰਨੇ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੱਕ ਗੁਲਾਬ ਦੀ ਪੱਤੀ ਵੀ ਅੰਦਰ ਰਹਿ ਜਾਵੇ। ਸੋ ਇਸ ਵਾਸਤੇ ਇਹ ਜਿਹੜਾ ਆਪਣਾ ਮੱਕੜ ਜਾਲ ਹੈ, ਉਹ ਇਸੇ ਤਰ੍ਹਾਂ ਹੀ ਫੈਲਾਉਂਦੇ ਨੇ ਲੋਕਾਂ ਨੂੰ ਵਹਿਮਾਂ ਭਰਮਾਂ ਤੇ ਪਖੰਡਾਂ ਦੇ ਵਿੱਚ ਫਸਾ ਕੇ। ਤੇ ਇਸੇ ਹੀ ਦਿਹਾੜੇ ਤੇ ਜਿਹੜਾ ਸਾਡਾ ਕੀਮਤੀ ਸਾਹਿਤ ਸੀ, ਸਿੱਖ ਰੈਫਰੈਂਸ ਲਾਇਬ੍ਰੇਰੀ, ਉਹਦੇ ਵਿੱਚੋਂ ਹੱਥ ਲਿਖਤ ਬਹੁਤ ਸਾਰਾ ਜਿਹੜਾ ਕੀਮਤੀ ਸਾਹਿਤ ਸੀ ਉਹ ਵੀ ਸਰਕਾਰ ਨੇ ਜ਼ਬਤ ਕਰ ਲਿਆ ਤੇ ਅੱਜ ਤੱਕ ਉਹਦੇ ਵਿੱਚੋਂ ਕੋਈ ਚੀਜ਼ ਸਾਨੂੰ ਵਾਪਸ ਨਹੀਂ ਕੀਤੀ। ਉਹ ਅਣਮੁੱਲਾ gurmat ਸਾਹਿਤ ਸੀ, ਹੱਥ ਲਿਖਤ ਸੀ, ਬਹੁਮੁੱਲਾ ਸੀ, ਪਰ ਅੱਜ ਤੱਕ ਉਹ ਸਾਨੂੰ ਨਹੀਂ ਮਿਲਿਆ। ਬਲਕਿ ਇਸ ਇਤਿਹਾਸ ਨੂੰ ਵਿਗਾੜਨ ਵਾਸਤੇ ਹੋਰ ਅਨੇਕਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਿਖਤਾਂ ਨੇ ਉਹ ਸਾਡੇ ਸਾਹਮਣੇ ਲਿਆਂਦੀਆਂ ਜਾਂਦੀਆਂ ਨੇ। ਇਹ ਨਾਗਪੁਰ ਦੀ ਹੀ ਘਟਨਾ ਦੋ ਹਜ਼ਾਰ ਛੇ ਜਾਂ ਦੋ ਹਜ਼ਾਰ ਸੱਤ ਹਿੰਦੀ ਦੇ ਵਿੱਚ ਐਸ ਜੀ ਪੀ ਸੀ ਵੱਲੋਂ ਪ੍ਰਕਾਸ਼ਿਤ ਹੋਈ ਇੱਕ ਪੁਸਤਕ ਸਿੱਖ ਇਤਿਹਾਸ ਹਿੰਦੀ ਵਿੱਚ ਜਿਹੜੀ ਛਪੀ ਸੀ, ਉਹ ਇੱਥੇ ਹੀ ਪਤਾ ਲੱਗਾ ਸੀ ਕਿ ਉਹਦੇ ਅੰਦਰ Guru ਸਾਹਿਬਾਨ ਬਾਰੇ ਕਿੰਨਾ ਕੁਫਰ ਤੋਲਿਆ ਗਿਆ, ਕਿੰਨਾ ਗਲਤ ਲਿਖਿਆ ਗਿਆ, ਕਿਵੇਂ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਉਹਦੇ ਉੱਤੇ ਨਾ ਲਿਖਾਰੀ ਦਾ ਨਾਮ ਸੀ, ਨਾ ਕਿਸੇ ਪ੍ਰਿੰਟਰ ਦਾ ਨਾਮ ਸੀ, ਅਤੇ ਕਦੋਂ ਛਪੀ, ਕਿਹੜੀ ਪ੍ਰੈਸ ਤੋਂ ਛਪੀ, ਕਿੰਨੀਆਂ ਕਾਪੀਆਂ ਛਪੀਆਂ, ਉਹਦਾ ਸੰਪਾਦਨਾ ਕਰਨ ਵਾਲਾ ਕੌਣ ਸੀ, ਉਹਦਾ ਲਿਖਾਰੀ ਕੌਣ ਸੀ, ਉਹਦੇ ਉੱਤੇ ਕੋਈ ਪ੍ਰਿੰਟ ਨਹੀਂ ਸੀ। ਕੇਵਲ ਸਕੱਤਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਲਿਖਿਆ ਹੋਇਆ ਸੀ। ਆਖਰਕਾਰ ਉਹ ਜਦੋਂ ਗੱਲ ਸਾਹਮਣੇ ਆਈ, ਰੌਲਾ ਪਿਆ, ਅਖਬਾਰਾਂ ਵਿੱਚ ਗੱਲ ਆਈ, ਤਾਂ ਫਿਰ ਉਹਦੇ ਉੱਤੇ ਜਾ ਕੇ ਪਾਬੰਦੀ ਲੱਗੀ। ਉਹ ਕਿਤਾਬ ਬਾਅਦ ਵਿੱਚ ਸਮਝ ਆਈ ਕਿ ਇਹ ਇੱਥੇ ਜਿਹੜਾ ਹੈੱਡਕੁਆਟਰ ਹੈ ਆਰ ਐਸ ਐਸ ਦਾ, ਉਸ ਨੇ ਉਹ ਕਿਤਾਬ ਛਪਵਾ ਕੇ ਤੇ ਅਲੱਗ-ਅਲੱਗ ਇਲਾਕਿਆਂ ਵਿੱਚ ਵੰਡੀ ਸੀ ਤਾਂ ਕਿ ਗੁਰੂਆਂ ਦੇ ਨਾਲ ਅਨੇਕਾਂ ਤਰ੍ਹਾਂ ਦੀਆਂ ਹੋਰ ਮਾੜੀਆਂ ਘਟਨਾਵਾਂ ਜਿਹੜੀਆਂ ਨੇ ਉਹ ਜੋੜ ਕੇ ਪੇਸ਼ ਕੀਤੀਆਂ ਜਾਣ। ਇਸ ਤਰ੍ਹਾਂ ਇਹ ਜਿਹੜੇ ਡੇਰੇਦਾਰ ਨੇ ਉਹ ਇਤਿਹਾਸ ਨੂੰ ਵੀ ਵਿਗਾੜਦੇ ਨੇ, ਇਤਿਹਾਸਕ ਸਥਾਨ ਨੇ ਜਿਹੜੇ ਉਹ ਤਹਿਸ ਨਹਿਸ ਕਰ ਦਿੰਦੇ ਨੇ। ਆਪ ਜੀ ਅੰਮ੍ਰਿਤਸਰ ਜਾਂਦੇ ਹੋ, ਜਲਿਆਂਵਾਲਾ ਬਾਗ ਦੇਖਦੇ ਹੋ, ਉੱਨੀ ਸੌ ਉੱਨੀ ਦੀ ਉਹ ਜਿਹੜੀ ਘਟਨਾ ਹੈ, ਅੱਜ ਤੱਕ ਉੱਥੇ ਉਹ ਨਿਸ਼ਾਨ ਸਾਂਭ ਕੇ ਰੱਖੇ ਗਏ ਨੇ ਜਿੱਥੇ ਗੋਲੀਆਂ ਦੇ ਨਿਸ਼ਾਨ ਸਨ। ਪਰ ਇਹ ਕਿੰਨੀ ਕੁ ਦੇਰ ਹੋਇਆ ਉੱਨੀ ਸੌ ਚੁਰਾਸੀ ਨੂੰ, ਕਿਤੇ ਦਰਬਾਰ ਸਾਹਿਬ ਦੇ ਉੱਪਰ ਸਾਨੂੰ ਕੋਈ ਗੋਲੀਆਂ ਦਾ ਨਿਸ਼ਾਨ ਸਾਹਮਣੇ ਨਜ਼ਰ ਆਉਂਦਾ? ਅਕਾਲ ਤਖਤ ਸਾਹਿਬ ਦੇ ਸਾਹਮਣੇ ਸਾਨੂੰ ਕੋਈ ਗੋਲੀਆਂ ਦਾ ਨਿਸ਼ਾਨ ਸਾਹਮਣੇ ਨਜ਼ਰ ਆਉਂਦਾ? ਇੱਥੋਂ ਤੱਕ ਕਿ ਸਰਕਾਰ ਨੇ ਇਹ ਸੋਚਿਆ ਕਿ ਸਿੱਖਾਂ ਦੇ ਅੰਦਰ, ਸਿੱਖ ਕੌਮ ਦੇ ਅੰਦਰ, ਖਾਲਸਾ ਪੰਥ ਅੰਦਰ ਕਿਧਰੇ ਬਹੁਤ ਵੱਡਾ ਵਿਦਰੋਹ ਪੈਦਾ ਨਾ ਹੋ ਜਾਵੇ, ਇਸੇ ਕਾਰਨ ਹੀ ਸਰਕਾਰ ਨੇ ਨਿਹੰਗ ਸੰਤਾ ਸਿੰਘ ਨੂੰ ਅੱਗੇ ਲਗਾ ਕੇ ਜ਼ਬਰਦਸਤੀ ਉੱਥੇ ਅਕਾਲ ਤਖਤ ਦੀ ਸਿਰਜਣਾ ਕਰ ਦਿੱਤੀ ਸੀ ਤੇ ਪਹਿਲਾ ਜਿਹੜਾ ਢਹਿ ਢੇਰੀ ਹੋਇਆ ਅਕਾਲ ਤਖਤ ਸੀ ਉਸ ਨੂੰ ਬਿਲਕੁਲ ਅੱਖਾਂ ਤੋਂ ਓਹਲੇ ਕਰ ਦਿੱਤਾ ਗਿਆ ਤਾਂ ਕਿ ਜਿਹੜੇ ਇੱਥੇ ਸਿੱਖ ਆਉਣ ਉਹਨਾਂ ਨੂੰ ਸੱਚਾਈ ਦਾ ਪਤਾ ਨਾ ਲੱਗੇ। ਜਿਹੜੇ ਹੁਣ ਉੱਥੇ ਬੱਚੇ ਜਾਂਦੇ ਨੇ ਉਹ ਜਦੋਂ ਆਲੀਸ਼ਾਨ ਉੱਥੇ ਬਿਲਡਿੰਗ ਦੇਖਦੇ ਨੇ ਤਾਂ ਉਹ ਸਾਰਾ ਇਤਿਹਾਸ ਅੱਖਾਂ ਤੋਂ ਓਹਲੇ ਰਹਿ ਜਾਂਦਾ ਹੈ। ਉਸ ਇਤਿਹਾਸ ਦੇ ਉੱਪਰ ਚਾਦਰ ਪਾ ਦਿੱਤੀ ਗਈ।
ਚਾਹੀਦਾ ਤਾਂ ਮੇਰਾ ਖਿਆਲ ਇਸ ਤਰ੍ਹਾਂ ਸੀ ਕਿ ਇੱਕ ਬੇਸ਼ੱਕ ਬਿਲਡਿੰਗ ਲਾਗੇ ਅਲੱਗ ਬਣ ਜਾਂਦੀ, ਪਰ ਉਸ ਬਿਲਡਿੰਗ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖਿਆ ਜਾਣਾ ਚਾਹੀਦਾ ਸੀ ਕਿ ਸਾਡੇ ਅਸਲ ਦੁਸ਼ਮਣ ਕਿਹੜੇ ਨੇ। ਕਿਧਰੇ ਵੀ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਕਿ ਧਾਰਮਿਕ ਸਥਾਨ ਦੇ ਉੱਤੇ ਹਮਲਾ ਕਰਨ ਵਕਤ ਉਸ ਦੇਸ਼ ਦੀ ਪੂਰੀ ਫੌਜ ਲਗਾ ਦਿੱਤੀ ਗਈ ਹੋਵੇ, ਹੈਲੀਕਾਪਟਰ ਵਰਤੇ ਗਏ ਹੋਣ, ਟੈਂਕ ਵਰਤੇ ਗਏ ਹੋਣ, ਜਿੱਥੇ ਕੁਝ ਵਿਅਕਤੀ ਨੇ ਉਹਨਾਂ ਵਾਸਤੇ ਇੰਨਾ ਕੁਝ ਕੀਤਾ ਗਿਆ ਹੋਵੇ, ਪਾਣੀ ਬੰਦ ਕਰ ਦਿੱਤਾ ਗਿਆ ਹੋਵੇ, ਲਾਈਟ ਬੰਦ ਕਰ ਦਿੱਤੀ ਗਈ ਹੋਵੇ, ਕਰਫਿਊ ਲਗਾ ਦਿੱਤੇ ਗਏ ਹੋਣ, ਹੈਲੀਕਾਪਟਰਾਂ ਦੀ ਵਰਤੋਂ ਕੀਤੀ ਗਈ ਹੋਵੇ, ਫੌਜ ਨੇ ਹਮਲਾ ਕਰਨ ਤੋਂ ਪਹਿਲਾਂ ਬਹੁਤ ਵੱਡਾ ਅਭਿਆਸ ਕੀਤਾ ਗਿਆ ਹੋਵੇ, ਅੱਜ ਤੱਕ ਇਸ ਤਰ੍ਹਾਂ ਕਿਤੇ ਵੀ ਧਾਰਮਿਕ ਸਥਾਨ ਦੇ ਉੱਪਰ ਨਹੀਂ ਕੀਤਾ ਗਿਆ। ਪਰ ਸਾਨੂੰ ਕਿਉਂਕਿ ਇਹ ਦਰਸਾਉਣ ਵਾਸਤੇ ਕਿ ਅਸੀਂ ਇੱਥੇ ਰਹਿੰਦੇ ਹੋਏ ਅਜੇ ਵੀ ਗੁਲਾਮ ਹਾਂ, ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ ਇਹ ਸਾਡੇ ਸਾਹਮਣੇ ਨੇ। ਜੇ ਅਸੀਂ ਪੜ੍ਹਾਂਗੇ, ਜੇ ਅਸੀਂ ਵਿਚਾਰਾਂਗੇ ਤੇ ਤਾਂ ਹੀ ਇਸ ਇਤਿਹਾਸ ਤੋਂ ਅਸੀਂ ਜਾਣੂ ਹੋਵਾਂਗੇ। ਸੋ ਅਸੀਂ ਜਿਹੜਾ ਉਪਰਾਲਾ ਆਰੰਭ ਕੀਤਾ ਹੈ, ਆਓ SIKHI Lehar ਚਲਾਈਏ, ਡੇਰੇ ਨਸ਼ੇ ਪਖੰਡ ਭਜਾਈਏ। ਜਿਹੜੇ ਨਸ਼ੇ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਇਸ ਵੇਲੇ ਪੰਜਾਬ ਦੇ ਵਿੱਚ ਅਤੇ ਬਾਹਰ ਵੀ ਨਸ਼ਿਆਂ ਦੀ ਭਰਮਾਰ ਹੋਈ ਹੋਈ ਹੈ। ਅੱਜ ਜੇ ਕਿਤੇ ਪਿੰਡਾਂ ਵਿੱਚ ਜਾ ਕੇ ਦੇਖੋ, ਕਿਉਂਕਿ ਅਸੀਂ ਅਕਸਰ ਪਿੰਡਾਂ ਵਿੱਚ ਜਾਂਦੇ ਰਹਿੰਦੇ ਹਾਂ, ਭਗਤੇ ਭਾਈ ਕੇ ਲਾਗੇ ਪਿੰਡ ਹੈ ਸਰੀਏਵਾਲ, ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਉੱਥੇ ਦੋ ਹਜ਼ਾਰ ਸੱਤ ਵਿੱਚ ਗੁਰਦੁਆਰਾ ਸਾਹਿਬ ਸਥਾਪਿਤ ਹੋਇਆ। ਅਸੀਂ ਦੁਪਹਿਰ ਦੇ ਸਮੇਂ, ਕਿਉਂਕਿ ਸਵੇਰੇ ਤੇ ਸ਼ਾਮ ਨੂੰ ਦੀਵਾਨ ਸਜਦੇ ਨੇ, ਦੁਪਹਿਰ ਦਾ ਜਿਹੜਾ ਸਮਾਂ ਹੁੰਦਾ ਹੈ ਅਸੀਂ ਬੱਚਿਆਂ ਨਾਲ ਸਕੂਲਾਂ ਕਾਲਜਾਂ ਵਿੱਚ ਜਾ ਕੇ ਤੇ ਗੱਲਬਾਤ ਕਰਦੇ ਹਾਂ। ਇੱਕ ਸਕੂਲ ਵਿੱਚ ਗਏ, ਮੈਂ ਕਲਾਸ ਲਗਾ, ਲਗਾ ਰਿਹਾ ਸੀ, ਮਿਡਲ ਸਕੂਲ ਸੀ, ਅੱਠਵੀਂ ਕਲਾਸ ਦੇ ਬੱਚੇ ਬੈਠੇ ਹੋਏ ਤੀਹ ਜਾਂ ਪੈਂਤੀ ਹੋਣਗੇ। ਜਦੋਂ ਉਹਨਾਂ ਨੂੰ ਨਸ਼ਿਆਂ ਦੇ ਬਾਬਤ ਜਾਣਕਾਰੀ ਦਿੱਤੀ ਗਈ ਤਾਂ ਅਖੀਰ ਤੇ ਜਦੋਂ ਮੈਂ ਜਾਣਕਾਰੀ ਲੈਣ ਵਾਸਤੇ ਉਹਨਾਂ ਕੋਲੋਂ ਪੁੱਛਿਆ ਤੇ ਕਿ ਤੁਹਾਡੇ ਘਰਾਂ ਵਿੱਚ ਕਿੰਨੇ ਕੁ ਜਾਣੇ ਸ਼ਰਾਬ ਪੀਂਦੇ ਨੇ, ਤੇ ਕਰੀਬ ਤਿੰਨ ਜਾਂ ਚਾਰ ਹੱਥ ਹੀ ਥੱਲੇ ਸਨ, ਬਾਕੀ ਸਾਰਿਆਂ ਦੇ ਹੱਥ ਖੜੇ ਸਨ। ਤੇ ਜਦੋਂ ਮੈਂ ਅਗਲੀ ਗੱਲ ਕੀਤੀ ਕਿ ਤੁਹਾਡੇ ਵਿੱਚੋਂ ਵੀ ਕੋਈ ਪੀਂਦਾ ਹੈ, ਤਾਂ ਤਿੰਨ ਬੱਚੇ ਅੱਠਵੀਂ ਕਲਾਸ ਦੇ ਉਹਨਾਂ ਨੇ ਹੱਥ ਖੜਾ ਕਰ ਦਿੱਤਾ ਕਿ ਹਾਂ, ਅਸੀਂ ਵੀ ਸ਼ਰਾਬ ਪੀਤੀ ਹੈ ਤੇ ਪੀ ਲੈਂਦੇ ਹਾਂ। ਤੇ ਜਦੋਂ ਉਸ ਅਧਿਆਪਕ ਨੂੰ ਪੁੱਛਿਆ ਗਿਆ, ਉਸਨੇ ਕਿਹਾ ਕਿ ਇਹ ਤਾਂ ਤਿੰਨ ਜਾਣੇ ਨੇ, ਕਈ ਬੱਚੇ ਤਾਂ ਇੱਥੇ ਉਹਨਾਂ ਦੀ ਜਦੋਂ ਤਲਾਸ਼ੀ ਲਈ ਜਾਂਦੀ ਹੈ ਤੇ ਉਹਨਾਂ ਕੋਲੋਂ ਤਮਾਕੂ ਦੀਆਂ ਪੁੜੀਆਂ ਨਿਕਲਦੀਆਂ ਨੇ। ਇਹ ਸਾਡੀ ਹਾਲਤ ਬਣ ਚੁੱਕੀ ਹੈ। ਇਸ ਵੇਲੇ ਪੰਜਾਬ ਹੈ ਜਿਹੜਾ ਦੁਨੀਆ ਭਰ ਦੇ ਵਿੱਚੋਂ ਸਭ ਤੋਂ ਵੱਧ ਸ਼ਰਾਬ ਪੀਣ ਵਾਲਾ ਰਾਜ ਹੈ। ਇਸ ਸਾਲ ਲਗਭਗ ਪੈਂਤੀ ਸੌ ਕਰੋੜ ਦੇ ਵਿੱਚ ਸਰਕਾਰੀ ਜਿਹੜੇ ਠੇਕੇ ਨਿਲਾਮ ਹੋਏ ਤੇ ਜਿਹੜੀ ਬੋਤਲਾਂ ਦੀ ਗਿਣਤੀ ਹੈ ਉਹ ਉਨੱਤੀ ਤੋਂ ਤੀਹ ਕਰੋੜ ਦੇ ਦਰਮਿਆਨ ਹਰ ਸਾਲ ਸਾਡੇ punjabi ਨੇ ਜਿਹੜੇ ਪੰਜਾਬ ਵਿੱਚ ਰਹਿਣ ਵਾਲੇ ਵੀਰ ਨੇ ਉਹ ਸ਼ਰਾਬ ਦੀ ਖਪਤ ਇੰਨੀ ਕਰ ਜਾਂਦੇ ਨੇ, ਉਨੱਤੀ ਤੋਂ ਤੀਹ ਕਰੋੜ ਬੋਤਲ ਹੈ ਜਿਹੜੀ ਉਹ ਸ਼ਰਾਬ ਦੀ ਡਕਾਰ ਜਾਂਦੇ ਨੇ। ਦੇਸੀ ਠੇਕੇ ਕਿੰਨੇ ਨੇ, ਆਪ ਲੋਕ ਕੱਢ ਕੇ ਕਿੰਨੇ ਪੀਂਦੇ ਨੇ, ਇਹਦਾ ਕੋਈ ਅੰਤ ਨਹੀਂ। ਇੱਥੋਂ ਤੱਕ ਕਿ ਹੁਣ ਤਾਂ ਨੌਜਵਾਨ ਜਿਹੜੀਆਂ ਸਾਡੀਆਂ ਬੱਚੀਆਂ ਨੇ, ਲੜਕੀਆਂ ਨੇ, ਉਹਨਾਂ ਨੇ ਵੀ ਇਹ ਨਸ਼ਾ ਜਿਹੜਾ ਵਰਤਣਾ ਸ਼ੁਰੂ ਕਰ ਦਿੱਤਾ। ਭਮੱਦੀ ਪਿੰਡ ਹੈ, ਵੀਰ ਉੱਥੋਂ ਦੀ ਘਟਨਾ ਦੱਸ ਰਿਹਾ ਸੀ ਕਿ ਉੱਥੋਂ ਦਾ ਨੌਜਵਾਨ ਇੱਕ ਪੜ੍ਹਦਾ ਸੀ, ਉਸ ਨੂੰ ਨਸ਼ੇ ਦੀ ਲਤ ਲੱਗ ਗਈ, ਸ਼ਰਾਬ ਬਹੁਤ ਜ਼ਿਆਦਾ ਪੀਣ ਲੱਗ ਪਿਆ। ਘਰਦਿਆਂ ਨੇ ਪ੍ਰਬੰਧ ਕੀਤਾ, ਘਰੇ ਉਸ ਦੇ ਉੱਤੇ ਪਹਿਰਾ ਲਗਾਇਆ ਲਗਾ ਦਿੱਤਾ, ਬੰਨ੍ਹ ਕੇ ਰੱਖਿਆ ਗਿਆ। ਆਖਰਕਾਰ ਉਹ ਸੁਧਰ ਗਿਆ। ਪਰ ਇੱਕ ਉਹਨਾਂ ਦੀ ਬੇਟੀ ਚੰਡੀਗੜ੍ਹ ਪੜ੍ਹਦੀ ਸੀ, ਉਸ ਨੂੰ ਉੱਥੇ ਸ਼ਰਾਬ ਪੀਣ ਦੀ ਇਹ ਜਿਹੜੀ ਲਤ ਲੱਗ ਗਈ। ਜਦ ਉਹ ਛੁੱਟੀਆਂ ਦੇ ਵਿੱਚ ਘਰ ਆਈ ਤਾਂ ਉਹਨਾਂ ਦਾ ਦਾਦਾ ਵੀ ਪੀਂਦਾ ਸੀ, ਉਹ ਫੌਜ ਦੇ ਵਿੱਚੋਂ ਆਇਆ ਸੀ, ਉਹਨੇ ਥੋੜ੍ਹੀ ਥੋੜ੍ਹੀ ਹਰ ਰੋਜ਼ ਪੀਆ ਕਰਨੀ। ਉਸ ਲੜਕੀ ਨੇ ਕੀ ਕੀਤਾ ਕਿ ਜਿੱਥੇ ਸ਼ਰਾਬ ਦੀ ਬੋਤਲ ਪਈ ਹੁੰਦੀ ਸੀ ਦਾਦੇ ਦੀ, ਉਹਦੇ ਵਿੱਚੋਂ ਹਰ ਰੋਜ਼ ਥੋੜ੍ਹੀ ਜਿਹੀ ਕੱਢ ਕੇ ਪੀ ਲੈਣੀ ਤੇ ਉਹਦੀ ਜਗ੍ਹਾ ਤੇ ਪਾਣੀ ਪਾ ਦੇਣਾ। ਲਗਾਤਾਰ ਇਸੇ ਤਰ੍ਹਾਂ ਇਹ ਗੱਲ ਚੱਲਦੀ ਰਹੀ। ਦਾਦੇ ਨੇ ਸ਼ਿਕਾਇਤ ਕੀਤੀ ਕਿ ਕੋਈ ਸ਼ੈਤਾਨੀ ਕਰ ਰਿਹਾ, ਇਹਦੇ ਵਿੱਚੋਂ ਪੀ ਰਿਹਾ। ਤੇ ਜਿਹੜੇ ਲੜਕੇ ਨੇ ਪਹਿਲਾਂ ਸ਼ਰਾਬ ਛੱਡ ਦਿੱਤੀ ਸੀ, ਜਿਹੜਾ ਸ਼ਰਾਬ ਦਾ ਆਦੀ ਸੀ, ਉਸ ਨੂੰ ਫੜ ਕੇ ਪਿਓ ਨੇ ਬਹੁਤ ਕੁੱਟਿਆ ਤੇ ਮਾਰਿਆ। ਉਹ ਘਰ ਛੱਡ ਕੇ ਤੇ ਪ੍ਰਾਹੁਣਿਆਂ ਕੋਲ ਚਲਿਆ ਗਿਆ, ਮੈਂ ਤਾਂ ਪੀਂਦਾ ਨਹੀਂ, ਮੈਨੂੰ ਐਵੇਂ ਕੁੱਟਿਆ ਜਾ ਰਿਹਾ। ਫੇਰ ਦੋ ਚਾਰ ਦਿਨ ਲੰਘੇ ਤਾਂ ਇਹ ਗੱਲ ਇਸੇ ਤਰ੍ਹਾਂ ਜਾਰੀ ਰਹੀ। ਛੋਟਾ ਜਿਹੜਾ ਉਹਦਾ ਭਰਾ ਸੀ, ਉਹਦੇ ਤੇ ਸ਼ੱਕ ਦੀ ਸੂਈ ਗਈ, ਫਿਰ ਉਸ ਨੂੰ ਕੁੱਟਿਆ ਮਾਰਿਆ ਗਿਆ, ਉਹ ਵੀ ਬਾਹਰ ਚਲਿਆ ਗਿਆ। ਆਖਰਕਾਰ ਉਹਨਾਂ ਨੇ ਘਰ ਵਿੱਚ ਇੱਕ ਕੈਮਰਾ ਲਗਾਇਆ ਤੇ ਜਿਹੜੀ ਉਹਨਾਂ ਦੀ ਬੇਟੀ ਸੀ, ਆਖਰਕਾਰ ਉਹ ਪਕੜੀ ਗਈ ਕਿ ਉਹ ਬੋਤਲ ਵਿੱਚੋਂ ਆਪ ਸ਼ਰਾਬ ਕੱਢ ਕੇ ਪੀ ਲੈਂਦੀ ਸੀ ਤੇ ਉਨੀ ਮਾਤਰਾ ਦੇ ਵਿੱਚ ਉਹਦੇ ਵਿੱਚ ਪਾਣੀ ਪਾ ਦਿੰਦੀ ਸੀ। ਫਿਰ ਬਾਪ ਨੇ ਤਾਂ ਕੀ ਕੁੱਟਣਾ ਸੀ, ਜਿਹੜੇ ਭਰਾ ਸਨ ਉਹਨਾਂ ਨੇ ਫਿਰ ਕੁੱਟਿਆ। ਇਹ ਸਾਡੀ ਹਾਲਤ ਬਣ ਚੁੱਕੀ ਹੈ। ਕਾਲਜਾਂ ਦੇ ਵਿੱਚ ਨਸ਼ਿਆਂ ਦੇ ਟੀਕੇ, ਸਰਿੰਜਾਂ ਮਿਲਣੀਆਂ ਅਤੇ ਪੀਣ ਵਾਲੀ ਜਿਹੜੀ ਦਵਾਈ ਉਹਦੀਆਂ ਖਾਲੀ ਬੋਤਲਾਂ ਮਿਲਣੀਆਂ, ਇਸ ਗੱਲ ਦਾ ਸਬੂਤ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਇਸ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਤੇ ਪਖੰਡ ਹੈ ਜਿਹੜਾ ਇਹ ਸਾਡੇ ਸਮਾਜ ਦੇ ਅੰਦਰ ਅਸੀਂ ਦੇਖ ਸਕਦੇ ਹਾਂ, ਜਿਵੇਂ ਰਾਤੀ ਵੀ ਭਾਈ ਹਰਜਿੰਦਰ ਸਿੰਘ ਨੇ ਦੱਸਿਆ ਸੀ ਕਿ ਪਖੰਡ ਅਸੀਂ ਦੇਖ ਸਕਦੇ ਹਾਂ ਕਿ ਕਿਵੇਂ ਸਾਡੇ ਹੱਥਾਂ ਦੇ ਵਿੱਚ ਪੱਥਰਾਂ ਦੇ ਜਿਹੜੇ ਨਗ ਪਏ ਹੋਏ ਨੇ, ਕਿਵੇਂ ਤਵੀਤ ਕਿਸੇ ਨੇ ਡੋਲੇ ਨਾਲ ਬੰਨਿਆ ਹੋਇਆ ਹੈ, ਕਿਸੇ ਨੇ ਗਲ ਨਾਲ ਬੰਨਿਆ ਹੋਇਆ ਹੈ, ਕੋਈ ਗੱਡੀ ਦੇ ਨਾਲ ਕੋਈ ਧਾਗਾ ਬੰਨੀ ਫਿਰਦਾ ਕਿ ਸ਼ਾਇਦ ਦੋ ਚਾਰ ਗੇੜੇ ਵੱਧ ਲੱਗ ਜਾਣ। ਨਹੀਂ ਗੁਰੂ ਪਿਆਰਿਓ, ਇਸ ਤਰ੍ਹਾਂ ਨਹੀਂ ਹੋਇਆ ਹੋਇਆ ਕਰਦਾ। ਬਲਕਿ ਜੇ ਅਸੀਂ ਚਾਹੁੰਦੇ ਹਾਂ ਕਿ ਜੀਵਨ ਦੇ ਅੰਦਰ ਸਾਡੇ ਸਚਿਆਰਾਪਨ ਆਵੇ, ਅਸੀਂ ਇਹਨਾਂ ਡੇਰੇਦਾਰਾਂ ਤੋਂ ਬਚ ਸਕੀਏ, ਨਸ਼ਿਆਂ ਤੋਂ ਨਿਜਾਤ ਪਾ ਸਕੀਏ, ਪਖੰਡ ਤੋਂ ਆਪਣਾ ਖਹਿੜਾ ਛੁਡਾ ਸਕੀਏ, ਤਾਂ ਉਹਦੇ ਲਈ ਜ਼ਰੂਰੀ ਹੈ ਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਅਸੀਂ ਆਪਣਾ ਸੰਬੰਧ ਬਣਾਈਏ। ਗੁਰ ਸਭਾ ਏਮ ਨਾ ਪਾਈਏ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੈ ਹਦੂਰ। ਤੇ ਇਹੀ ਗੱਲ ਸਤਿਗੁਰੂ ਜੀ ਕਹਿੰਦੇ ਨੇ, ਗੁਰ ਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ, ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। ਇਹ ਜਿੰਨਾ ਅਗਿਆਨਤਾ ਦਾ ਹਨੇਰ ਹੈ, ਇਹ ਤਾਂ ਹੀ ਖਤਮ ਹੋ ਜਾਏ ਹੋਏਗਾ ਜੇ ਗੁਰਬਾਣੀ ਇਸ ਜੱਗ ਮੈਂ ਚਾਨਣ, ਇਸ ਚਾਨਣ ਨੂੰ ਆਪਣੇ ਹਿਰਦੇ ਅੰਦਰ ਵਸਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈ ਭੁੱਲ ਚੁੱਕ ਲਈ ਖਿਮਾ ਚਾਹੁੰਦਾ ਹਾਂ। ਅਗਲੀ ਵਿਚਾਰ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ ਆਪ ਜੀ ਦੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਹੀ ਕੋਈ।